ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਬਾਈ ਜੀ, ਆਪਾਂ ਅੱਜ ਆਪਣਾ 31ਵਾਂ ਜਿਹੜਾ ਪੇਡਾ ਹੈ ਫੇਰ ਕੰਪਲੀਟ ਕਰ ਰਹੇ ਹਾਂ ਬਾਈ, ਜਾਮਣ ਦਾ ਬੂਟਾ ਬਾਈ। ਲਓ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਬਾਈ, ਗਰਮੀ ਨੂੰ ਦੇਖ ਕੇ ਸਾਰੇ ਜਿਹੜੇ ਬੂਟੇ ਲਾਇਆ ਕਰੋ ਬਾਈ। ਪਰ ਜਿੰਨੇ ਬਾਈ ਐਤਕੀ ਪੰਜਾਬ ਦੇ ਲੋਕਾਂ ਨੇ ਹੱਲਾ ਮਾਰਿਆ ਪਿੰਡਾਂ 'ਚ, ਸਾਡੇ ਪਿੰਡ ਹੋ ਗਏ ਜਿਵੇਂ ਆਪਣਾ ਪਿੰਡ ਤੰਬੂ ਵਾਲਾ, ਬਾਨ ਵਾਲਾ, ਨਿਆਲ ਬਾਈ, ਐਤਕੀ ਮੁੰਡਿਆਂ ਨੇ ਬਹੁਤ ਜ਼ੋਰ ਲਾਇਆ ਬਾਈ, ਬਹੁਤ ਪੇਡੇ ਲੱਗੇ ਨੇ। ਮਨ ਨੂੰ ਬਾਈ ਦੇਖ ਕੇ ਬਹੁਤ ਤਸੱਲੀ ਮਿਲੀ ਹੈ, ਸਾਰੇ ਨੌਜਵਾਨ ਇਸ ਰਾਹ ਵੱਲ ਪਏ ਨੇ ਬਾਈ। ਲਓ ਬਾਈ, ਜਿਵੇਂ ਆਪਾਂ ਤੁਹਾਨੂੰ ਪਤਾ ਹੈ, ਆਪਾਂ ਪੇਡੇ ਲਾਉਂਦੇ ਹਾਂ, ਜਿਵੇਂ ਆਪਣਾ ਟਾਈਮ ਲੱਗਦਾ, ਪਹਿਲਾਂ ਰੋਜ਼ ਡੇਲੀ ਵੀ ਲਾਏ ਨੇ, ਵਿੱਚ ਦੀ ਕੰਮਾਂ ਕਾਰਾਂ ਕਰਕੇ ਬਾਈ ਨਹੀਂ ਟਾਈਮ ਲੱਗਿਆ। ਲਓ ਬਾਈ ਜੀ, ਆਪਣਾ 31ਵਾਂ ਪੇਡਾ ਜਿਹੜਾ ਆਪਾਂ ਅੱਜ ਕੰਪਲੀਟ ਕਰਤਾ। ਲਓ ਬਾਈ ਜੀ, ਆਉਣ ਵਾਲਾ ਸਮਾਂ ਜਿਹੜਾ ਜੇ ਵਧੀਆ ਬਣਾਉਣਗੇ ਤਾਂ ਪੇਡੇ ਬਣਾਉਣਗੇ ਬਾਈ, ਕਿਉਂਕਿ ਬਾਰਿਸ਼ਾਂ ਤੁਹਾਨੂੰ ਪਤਾ ਐਤਕੀ ਹੋਈਆਂ ਨਹੀਂ। ਬਾਰਿਸ਼ਾਂ ਸਭ ਨੂੰ ਪਤਾ ਵੀ ਹੋਈਆਂ ਕਾਹਤੋਂ ਨਹੀਂ, ਕਿਉਂਕਿ ਬਾਈ ਦਰਖਤ ਨੇ ਜਿਹੜੇ ਬਹੁਤ ਘੱਟ ਨੇ ਆਪਣੇ ਏਰੀਏ ਦੇ ਵਿੱਚ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ ਸਾਰਿਆਂ ਦਾ।